ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਪੰਜਾਬ ਦੇਸੀ ਪੰਜਾਬ ਪੰਜਾਬ ਇਹ ਪ੍ਰਤੀਭੂਮੀ ਸ਼ੁਰੂ ਹੋ ਗਈ ਹੈ ਕਿੰਨਾ ਉੱत्साਹ ਮੈਨੂੰ ਨੌਜਵਾਨਾਂ ਦੇ ਰਿਹਾ ਹੈ ਇੱਕ ਨੌਜਵਾਨਾਂ ਦੇ ਵਿੱਚ ਨਹੀਂ ਹਰ ਵਰਗ ਦੇ ਵਿੱਚ ਹੈ ਮਾਈਆਂ ਚ ਭਾਈਆਂ ਚ ਦੁਕਾਨਦਾਰਾਂ ਚ ਦਲਤਾ ਚ ਆਪਣੇ ਵਪਾਰੀਆਂ ਜੇ ਮਜ਼ਦੂਰਾਂ ਦੇ ਵਿੱਚ ਹੈ ਕਿਉਂਕਿ ਸ਼੍ਰੋਮਣੇ ਕਾਲੇ ਦਾ ਸੰਘਰਸ਼ ਨਿਕਲੀ ਇਹ ਪਾਰਟੀ ਹੈ 104 ਸਾਲ ਪੰਜਾਬ ਦੇ ਲੋਕਾਂ ਦੀ ਹਰ ਵਰਗ ਦੀ ਸੇਵਾ ਕੀਤੀ ਇਸ ਪਾਰਟੀ ਨੇ ਬੜੀ ਬੜੀ ਯਾਦਗਾਰਾਂ ਬਣਾਈਆਂ ਨੇ ਪੰਜਾਬ ਦੇ ਵਿੱਚ ਵੱਡੇ ਥਰਮਲ ਪਲਾਂਟ ਬਣਾਏ ਨੇ ਪੰਜਾਬ ਦੇ ਵੱਡੀ ਇਨਫਰਾਸਟ੍ਰਕਚਰ ਦਿੱਤਾ ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਮਸੀਂ ਮਾਰਨਾ ਕਹਿ ਸਕਦਾ ਸੁਬੇਸ਼ੀ ਬਾਦਲ ਇਸ ਪੰਜਾਬ ਨੂੰ ਪੰਜ ਹਵਾਈ ਅੱਡੇ ਦਿੱਤੇ ਨੇ ਮਹਾਲਿਆ ਹਵਾਈ ਅੱਡੇ ਦਾ ਉਹਦੀ ਇੱਕ ਦੇਣ ਆ ਉਹਨਾਂ ਦੀ ਦੇਣ ਆ ਕਿ ਪੰਜਾਬ ਦੇ ਵਿੱਚ ਅੱਜ ਅੰਤਰਰਾਸ਼ਟਰੀ ਹਵਾਈ ਅੱਡਾ ਚੱਲ ਰਿਹਾ ਤੇ ਕਦੇ ਸੋਚਿਆ ਸੀ ਕਿਸੇ ਨੇ ਪੰਜਾਬ ਦੇ ਵਿੱਚ ਵਿਸ਼ੇਣ ਇੰਨੇ ਵੱਡੇ ਬਕਾਮ ਤੇ ਆਊਗਾ ਇਹ ਤਾਂ ਨਲਾਕੀ ਹੈ ਸਰਕਾਰਾਂ ਦੀ ਪੰਨ ਕੈਪਟਨ ਸਰਕਾਰ ਦੀ ਹੁਣ ਭਗਵਾਨਤ ਮਾਨ ਦੀ ਕਿ ਉਹਨਾਂ ਦਾ ਬਣਾਇਆ ਇਨਫਰਾਸਟ੍ਰਕਚਰ ਹੀ ਸਾਭ ਸਕੇ ਤੇ ਪੰਜਾਬ ਦਾ ਸਨਤ ਮਾਈਗਰੇਟ ਹੋ ਕੇ ਦੂਜੀ ਸਟੇਟਾਂ ਨੂੰ ਮੈਂ ਘੋਰ ਬੇਨਤੀ ਕਰਦਾ ਹਾਂ ਸਰਕਾਰ ਦੀ ਨਲਾਕੀ ਤੋਂ ਜਹਰ ਹੁੰਦੀ ਹੈ ਕਿ ਅੱਜ 200 ਤੋਂ 250 ਕਰੋੜ ਦਾ ਨੁਕਸਾਨ ਹੋ ਚੁੱਕਾ ਹੈ ਕੇਵਲ ਸ਼ੰਭੂ ਤੇ ਜਿਹੜੇ ਕਿਸਾਨ ਬੈਠੇ ਨੇ ਕਿਸਾਨਾਂ ਦਾ ਮਸਲਾ ਨਹੀਂ ਕੋਈ ਹੱਲ ਕਰ ਸਕਿਆ ਮਾਨ ਸਾਹਿਬ ਇਹ ਕਿਸਾਨਾਂ ਦੀ ਗੱਲ ਹੀ ਕਰ ਸਕਿਆ ਹੈ ਪੰਜਾਬ ਦਾ ਵਪਾਰ ਬੁਰੀ ਤਰ੍ਹਾਂ ਅੱਜ ਦੂਜੀ ਸਟੇਟਾਂ ਨੂੰ ਜਾਰ ਹੈ ਇਹ ਇੱਕ ਪਾਸੇ ਬਿਜ਼ਨੈਸ ਲੀਡਰ ਸੁਖਵੀਰ ਸਿੰਘ ਬਾਦਲਾ ਵਿਜ਼ਨ ਤੇ ਉਹਦੇ ਬਣਾਏ ਹੋਏ ਇਨਫਰਾਸਟ੍ਰਕਚਰ ਨੂੰ ਨਾ ਸਾਫ਼ ਸਕਣ ਵਾਲੀ ਕੈਪਟਨ ਸਰਕਾਰ ਤੇ ਮਾਨ ਸਰਕਾਰ ਅੱਜ ਨੈਤਿਕਤਾ ਦੇ ਕਟਾਰੇ 'ਚ ਖੜੀ ਹੈ ਇਹ ਮਹੀਨ ਜਿਹੜੀ ਸ਼ੁਰੂ ਕੀਤੀ ਹੈ ਮੈਂਬਰਸ਼ਿਪ ਤੇ ਇਹਨੇ ਲੋਕਤਾਂਤਰੀ ਤਰੀਕੇ ਨਾਲ ਮੈਂਬਰ ਬਣਨੇ ਮੋਢਲੇ ਮੈਂਬਰ ਬਣਨੇ ਨੇ ਅਜਵਾੜ ਨੰਬਰ 54 ਤੋਂ ਸਾਡੇ ਐਮਸੀ ਦੇ ਕੈਂਡੀਡੇਟ ਰਹਿਰ ਕਰਨ ਗਿੱਲ ਜੀ ਜੋ ਟਿਕਟ ਦਿੱਤੀ ਸੀ ਪਾਰਟੀ ਨੇ ਉਹਨਾਂ ਦੇ ਦੀਪਕ ਪ੍ਰਧਾਨ ਜੀ ਦੀ ਸਾਰੀ ਅਗਵਾਈ ਦੇ ਵਿੱਚ ਇਹ ਮੁਹਿੰਮ ਸ਼ੁਰੂ ਹੋਈ ਹੈ ਤੇ ਕੋਰ ਬੇਨਤੀ ਕਰਾਂ ਕਿ ਲੋਕਤੰਤਰਿਤ ਤਰੀਕੇ ਨਾਲ ਪਾਰਟੀ ਦਾ ਪ੍ਰਧਾਨ ਚੁਣਿਆ ਜਾਊਗਾ 1 ਮਾਰਚ ਨੂੰ ਤੇ ਉਦੋਂ ਸਾਰਿਆਂ ਦੇ ਮੂੰਹ ਬੰਦ ਹੋ ਗਏ ਨੇ ਕਿ ਸਰਦਾਰ ਸੁਖਬੀ ਸਿੰਘ ਬਾਦਲਾਵ ਅਸਤੀਫਾ ਦਿੱਤਾ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਖੁੱਲੇ ਦਿਲ ਨਾਲ ਕਿਹਾ ਕਿ ਮੋਢਲੀ ਮੈਂਬਰਸ਼ਿਪ ਚ ਜਿਹੜੇ ਡੈਮੋਕਰੇਟ ਜਿਹੜੇ ਤੁਹਾਡੇ ਆਪਸ ਨੂੰ ਚੁਣ ਕੇ ਜਾਣਗੇ ਡੈਲੀਗੇਟ ਉਹ ਆਪਣੀ ਮਰਜ਼ੀ ਨਾਲ ਪ੍ਰਧਾਨ ਚੁਣ ਜਣੂ ਵਿੱਚ ਆਉਂਦੇ ਤੇ ਜਿਹਨੂੰ ਪਾਰਟੀ ਬਾਗਡਰ ਸੰਭਾਲਣਾ ਚਾਹੁੰਦੇ ਸੰਭਾਲ ਦੇਣਗੇ ਅੱਜ ਸਾਡਾ ਕੰਮ ਹੈਗੇ ਪਾਰਟੀ ਦੀ ਜੋ 50 ਲੱਖ ਦੀ ਮੈਂਬਰਸ਼ਿਪ ਪੰਜਾਬ ਚ ਭਰ ਕੇ ਭੇਜਣੀ ਹੈ ਪਟਿਆਲਾ ਜ਼ਿਲ੍ਹਾ ਚ ਪੱਪਾ ਪਾਰੋ ਕੇ ਬਾਅਦ ਤੋਂ ਮੈਂਬਰਸ਼ਿਪ ਭਰ ਕੇ ਭੇਜੇ ਤਾਂ ਕਿ ਪਾਰਟੀ ਡੈਲੀਗੇਟ ਚੁਣ ਕੇ ਜਾਣ ਤੇ ਪਾਰਟੀ ਪ੍ਰਧਾਨ ਚੁਣਿਆ ਜਾ ਸਕੇ ਇੱਕ ਪਾਸੇ ਮੂਵਮ ਭਰਤੀ ਦੀ ਚਲਾ ਰਹੇ ਹੈ ਦੂਸਰੇ ਪਾਸੇ ਗੂਥ ਦਾ ਸਾਹਮਣੇ ਆ ਰਿਹਾ ਕਿ ਯੂਥ ਅਕਾਲੀ ਦਲ ਦੇ ਨੌਜਵਾਨ ਨਿਰਾਸ਼ ਕਰਦੇ ਹੋਏ ਨਜ਼ਰ ਆਏ ਨੇ ਤੁੱਕੇ ਕੀ ਦੀ ਗੱਲ ਕਰ ਰਹੇ ਹੋ ਨਾਲ ਕਿ ਦੱਸੋ ਆ ਜਿਹੜੇ ਫੈਜ ਮੱਕਰ ਦਾ ਨਾਮ ਅੱਛਾ ਅੱਛਾ ਉਹ ਮੈਨੂੰ ਮੈਂ ਵੀ ਸੁਣੀ ਆ ਉਹਦਾ ਪਿੱਛੇ ਝਗੜਾ ਹੋਇਆ ਕਿਸੇ ਮੁੰਡੇ ਨੌਜਵਾਨ ਦੇ ਸਟਾਟਾਟਾ ਬੱਜੀਆਂ ਨੇ ਉਹ ਮੈਂ ਤਾਂ ਜਾਣਦੇ ਗੁਰਮੀਤ ਸੋਢੀ ਆ ਸ਼ਾਇਦ ਮੁੰਡਾ ਕੋਈ ਤੇ ਹਾਂਜੀ ਹਰਮੀਤ ਸੋਢੀ ਉਹਨੇ ਵਿੱਚ ਕਿਹਾ ਵੀ ਉਹ ਮੁੰਡਾ ਵੀ ਕਹਿੰਦਾ ਨਸ਼ਾ ਵੇਚਦਾ ਸੀ ਕੋਈ ਗੱਲ ਕਰਦਾ ਵੀ ਮੈਂ ਦੱਸਦਾ ਕਿ ਉਸ ਨੌਜਵਾਨ ਬਾਰੇ ਤੁਸੀਂ মিডিਆ ਖੜਾ ਤੁਸੀਂ ਲੋਕੇਸ਼ਨ ਕਢਾਓ ਉਹਦੀ ਜਿਹਦੇ ਨੂੰ ਪਟਿਆਲੇ ਵਿੱਚ ਐਮਸੀ ਦੇ ਕਾਗਜ਼ ਭਰੇ ਗਏ ਨੇ ਆ ਕਰਨ ਗਿੱਲ ਜੀ ਉੱਥੇ ਸੀ ਉੱਥੇ ਕਾਰਨ ਆਪਣੇ ਸਾਨੀ ਸਾਹਿਬ ਨੇ ਕਾਗਿਪਰ ਇਨੇ ਇੱਕ ਸਹਿਜ ਮੱਕੜੀ ਸਾਡੇ ਪਾਰਟੀ ਦੇ ਕੈਂਡੀਡੇਟ ਸੀ ਸ਼੍ਰੋਮ ਨੇ ਅਕਾਲੀ ਦਲ ਨੇ ਚੁਣ ਕੇ ਨੌਜਵਾਨਾਂ ਨੂੰ ਨਿਮਾਇੰਤ ਕੀਤੀ ਸੀ ਉਸ ਸਹਿਜ ਮੱਕੜਾ ਉਤੇ ਬਤਮੀਜੀ ਹੋਈ ਉਹਦੇ ਕਾਗਜ ਪੜ੍ਹ ਕੇ ਇਸ ਨੌਜਵਾਨ ਨੇ ਮੂਰੇ ਹੋ ਕੇ ਇਹਦੀ ਲੋਕੇਸ਼ਨ ਉਡਾ ਲਿਆ ਤੁਸੀਂ ਉਹਦੇ ਕਾਗਜ ਪੜ੍ਹ ਕੇ ਉਹਨੇ ਬਤਮੀਜੀ ਕੀਤੀ ਤੇ ਇੱਕ ਹੋਰ ਮੈਂ ਗੱਲ ਦੱਸਾਂ ਜਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਉਸ ਪਾਰਟੀ ਨੇ 60 ਕੈਂਡੀਡੇਟਾਂ ਚੋਂ ਕੈਂਡੀਡੇਟ ਤਾਂ ਪਟਿਆਲੇ ਸ਼ਹਿਰ ਨੂੰ ਨਾ ਆਪ ਕੈਂਡੀਡੇਟ ਬਣ ਸਕਿਆ ਉਹਦਾ ਉਥੇ ਉਹਨੇ ਅੱਜ ਕਹਿ ਦੇਣਾ ਮੈਂ ਕੰਮ ਗਿਆ ਸੀ ਭਾਈ ਤੂੰ ਪ੍ਰਸ਼ਾਸਨ ਦੇ ਅਰਲੇ ਹੋ ਕੇ ਜੇ ਨੋਜਵਾਨ ਦਸਤਾਨਾ ਤਾਰੇਗਾ ਕਾਗਜ਼ ਪਾੜੇਗਾ ਤਾਂ ਕਿਸੇ ਨਾ ਕਿਸੇ ਦਿਨ ਤਾਂ ਤੇ ਨਾਲ ਜਾ ਕੇ ਤੇਰੇ ਦਾ ਹਸਾਬ ਕਾਰੀ ਲੈਣਾ ਮੈਨੂੰ ਨਹੀਂ ਪਤਾ ਵੈਸੇ ਕਿ ਵਿਸ਼ਾ ਤਾਂ ਕਾਨੂੰਨ ਦਾ ਹੈ ਤੇ ਵਿਸ਼ਾ ਹੈ ਸਾਰਾ ਇਹ ਤਫਦੀਸ਼ ਦਾ ਵੀ ਕਿਨੇ ਕੀ ਨੂੰ ਕਿਹਦੇ ਸੱਟ ਮਾਰੀ ਕਿਉਂ ਮਾਰੀ ਫਰੇਸ ਨੌਜਵਾਨ ਸਹਿਜ ਮੱਕੜ ਨੂੰ ਮੈਂ ਤਿੰਨ ਪੀੜ੍ਹੀ ਤੋਂ ਜਾਣਦਾ 10000 ਵੋਟ ਲੈ ਕੇ ਇਸ ਨੌਜਵਾਨ ਨੇ ਯੂਥ ਦੀ ਇਲੈਕਸ਼ਨ ਲੜੀ ਸੀ ਤੇ ਤੁਸੀਂ ਉਹ ਤੇ ਜੇ ਕਰਦਾਰ ਕੂਸ਼ੀ ਕਰਕੇ ਆਪਣਾ ਜੁਰਮ ਲਗਾਉਣਾ ਚਾਹੁੰਦੇ ਹੋ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਤੁਸੀਂ ਸੱਟਾ ਦੇ ਕੈਂਡੀਡੇਟ ਨਹੀਂ ਖੜਾ ਕਰ ਸਕੇ ਲੋਕਾਂ ਦੇ ਕਾਗਜ਼ ਪਾੜ ਦੇ ਜਾਤੀ ਤੁਸੀਂ ਆਪਣੀ ਦੋ ਸੁਨੇਹਾ ਕਾਰਡ ਦੇ ਪ੍ਰਸ਼ਾਸਿਤ ਹੋਲੇ ਹੋ ਕੇ ਵੈਸੇ ਤਾਂ ਪ੍ਰਸ਼ਾਸਨ ਵੀ ਕਟਾਇਰੇ ਜੇ ਪਟਿਆਲੇ ਦਾ ਜਿਹੜਾ ਹਾਊਸ ਬਣਾ ਕੇ ਦੇ ਆ ਤੇ ਜਿਹੜਾ ਹਾਊਸ ਬਣਿਆ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸਾਰੇ ਉੱਥੇ ਹਾਜ਼ਰ ਸੀ ਉੱਥੇ। ਲਾਖ ਵਾਲਾ ਕਿ ਕਿੰਨੇ ਵਾਰਡਾਂ ਦੇ ਵਿੱਚ ਜਿਹੜੀ ਬੱਤੀ ਬਰੋ ਗਈ ਕਿੰਨੇ ਇੱਕ ਬੱਤੀ ਆ ਗਈ 25000 ਦੇ तकरीबन ਭਰਤੀ ਤੁਸੀਂ ਸਭ ਲੋ ਭਰੀ ਜਾ ਚੁੱਕੇ ਜਿਹੜੀ ਕਾਪੀਆਂ ਮੇਰੇ ਤੋਂ ਮੇਰੇ ਵੱਲੋਂ ਜਾ ਰਹੀ ਹੋ ਚੁੱਕੀਆਂ ਨੇ। ਜਿਹੜੇ ਬਜਾਦ ਸਾਹਿਬ ਵੱਲੋਂ ਜਾਣ ਗਿਆ ਹਲਕਾ ਚਾਰਜ ਵੱਲੋਂ ਬਿੱਟੂ ਚੱਠਾ ਜੇ ਵੱਲੋਂ ਜਾਣ ਗਿਆ ਉਹ ਸਾਰੇ ਅਲੱਗ ਅਲੱਗ ਨੇ ਮੈਂ ਦਾਸ ਜ਼ਿਲ੍ਹਾ ਪ੍ਰਧਾਨ ਹਾਂ ਤਾਂ ਮੈਂ ਸਾਰੇ ਜ਼ਿਲ੍ਹੇ ਜਿਹਨੇ ਸ਼ਹਿਰ ਪੈਂਦੇ ਨੇ ਸਾਰੇ ਜੇ ਕਾਪੀਆਂ ਲੱਗ ਭੇਜਾਂਗੇ ਪਟਿਆਲੇ ਚ ਮੈਂ ਆਪਣੇ ਹੱਥ ਨਾਲ 25000 ਦੀ ਭਰਤੀ ਦੇ ਕਾਗਜ਼ ਕਾਪੀ ਭੇਜ ਚੁਕਿਆ ਸਾਡਾ ਬੜਾ ਇਸ ਗੱਲ ਤੇ ਵਿਸ਼ਵਾਸ ਹੈ ਕਿ ਸੰਗਵੇਸ ਸਿੰਘ ਬਾਦਲ ਦੇ ਡਿਵੈਲਪਮੈਂਟ ਨੂੰ ਦੇਖਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜੋ ਬਾਲਮਿਕੀ ਸਮਾਜ ਲਈ ਬਾਲਮਿਕੀ ਮਹਾਰਾਜ ਦਾ ਧਰਮਸਥਾਨ ਬਣਾਇਆ ਜੋ ਵਿਸ਼ਵ ਚ ਅੱਜ ਪ੍ਰਸਿੱਧ ਹੋ ਚੁੱਕਿਆ ਹੈ ਸ਼ੁਣ ਮੂਰਤੀ ਤੇ ਸਥਾਪਿਤ ਹੋਈ ਹੈ ਉਹ ਉਹਦੇ ਉਹਦੇ ਤਹਿਤ ਵੀ ਬਡੋਂਗੜ ਦਾ ਬਹੁਤ ਵੱਡਾ ਭਾਈਚਾਰਾ ਪਾਰਟੀ ਦੇ ਵਿਚਾਰਧਾਰਾ ਚ ਅਕੀਦਾ ਰੱਖਦਾ ਹੈ ਉਹਦੇ ਤਹਿਤ ਵਿੱਚ ਤੇ ਵੱਡੇ ਪੱਧਰ ਤੇ ਭਾਰਤੀਆਂ ਕਿਤੇ ਕਰਨ ਗਿਲ ਜੀ ਦੀਪਕ ਪ੍ਰਧਾਨ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਆਇਨ ਕਰਨ ਸਾਨੀ ਜੀ ਸਾਰੇ ਟੀਮ ਨੂੰ ਬਹੁਤ ਬਹੁਤ ਵਧਾਈਆਂ ਕਿ ਇਹਨਾਂ ਨੇ ਅੱਜ ਇੱਥੇ ਮੂੰਹ ਮਿੱਠਾ ਕਰਾ ਕੇ ਮੂੰਹ ਮਿੱਠਾ ਕਰਾ ਕੇ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ ਤਾਂ ਇਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈਆਂ ਹੈ ਕਰੰਜੀ ਭਰਤੀ ਮੁਹਿੰਮ ਤੇ ਚੱਲਦੀ ਹੈ ਨਾਲ ਦੀ ਨਾਲ ਪਰ ਯੂ ਤੇ ਨੌਜਵਾਨਾਂ ਦੇ ਉੱਪਰ ਵੀ ਇੰਤਜ਼ਾਮ ਲੱਗ ਰਿਹਾ ਤੁਹਾਡੇ ਯੂ ਦਾ ਜਨਰਲ ਸੈਕਟਰੀ ਹੈ ਉਸ ਦੇ ਉੱਪਰ ਇੰਤਜ਼ਾਮ ਲੱਗ ਰਿਹਾ ਕਿ ਕਿਰਪਾਨਾਂ ਮਾਰੀ ਗਈਆਂ ਹਮੇਸ਼ਿੰਗ ਛੋਟੀ ਦੇ ਉੱਪਰ ਸਹਿਜ ਮੱਕੜ ਆ ਉਸ ਦਾ ਨਾਮ ਲਿੱਤਾ ਜਾ ਰਿਹਾ ਕਿ ਤੇ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਜਿਹੜਾ ਸਹਿਜ ਮੱਕੜਾ ਮੇਰੇ ਜਿਵੇਂ ਛੋਡੇ ਭਰਾ ਵਾਂਗੂ ਆ ਸਾਡੇ ਸਟੂਡੈਂਟ ਵਿੰਗ ਦੇ ਵਿੱਚ ਉਹਨੇ ਐਸਓਏ ਦੇ ਵਿੱਚ ਮੇਰੇ ਨਾਲ ਕੰਮ ਕੀਤਾ ਤੇ ਤਿੰਨ ਪੀੜੀਆਂ ਤੋਂ ਮੇਰੇ ਨਾਲ ਕਾ ਪਰਿਵਾਰ ਗਵਾਂਢੀ ਆ ਉੱਥੇ ਉਹਦੇ ਫਾਦਰ ਸਾਹਿਬ ਦਾ ਸਾਡੇ ਗਵਾਂਢ ਦੇ ਵਿੱਚ ਰਿਹਾ ਮੇਰੇ ਨਾਲ ਤੁਰਿਆ ਤੁਸੀਂ ਮੰਨੋਗੇ ਉਹਦੇ ਫਾਦਰ ਸਾਹਿਬ ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ ਇਨਸਾਨ ਨੇ ਡੈਰੀ ਦਾ ਕੰਮ ਹੁੰਦਾ ਆ ਆ ਉਹਨਾਂ ਦਾ ਕਿਰਦਾਰ ਆ ਤੁਸੀਂ ਬੱਚੇ ਬੱਚੇ ਨੂੰ ਭੱਲੇ ਵਿੱਚ ਸਾਡੇ ਉੱਥੇ ਜਾ ਕੇ ਪੁੱਛੋਗੇ ਤਾਂ ਤੁਹਾਨੂੰ ਪਰਿਵਾਰ ਬਾਰੇ ਦੱਸਿਆ ਜਾਊਗਾ ਵੀ ਉਹ ਪਰਿਵਾਰ ਜ਼ਮੀਨੀ ਪੱਧਰ ਦੇ ਮਿਹਨਤੀ ਕਰਨ ਮਿਹਨਤ ਕਰਨ ਵਾਲਾ ਪਰਿਵਾਰ ਆ ਤੇ ਜਿਹੜੀ ਗੱਲ ਕਰਦੇ ਤੁਸੀਂ ਆ ਉਹ ਜਿਹੜਾ ਜਿਹਨ ਲੜਾਈ ਹੋਈ ਹੈ ਮੈਂ ਉਹਨੂੰ ਜਾਣਦਾ ਨਹੀਂ ਪਤਾ ਨਹੀਂ ਕੌਣ ਮੁੰਡਾ ਹਰਪੀਤ ਕੋਈ ਐ ਕੁਝ ਨੌਜ ਐ ਜਿਹੜਾ ਬਿਆਨ ਤੇ ਦੇ ਰਿਹਾ ਉਹ ਬੰਦੇ ਦਾ ਤੁਸੀਂ ਜੇ ਕਿਰਦਾਰ ਦੇਖੋਗੇ ਉਹ ਆਮ ਮੁੱਦਿਆਂ ਨੂੰ ਜਿਹੜੇ ਜਿਹੜੇ ਆਮ ਮੁੱਦੇ ਹੁੰਦੇ ਨੇ ਆਪਣੇ ਲੋਕਲ ਲੈਵਲ ਤੇ ਉਹਨੂੰ ਤਾਂ ਆਰਮੀਕ ਮੁੱਦਾ ਬਣਾ ਕੇ ਉਹ ਪੈਸੇ ਖਾਣ ਵਾਲੇ ਬੰਦੇ ਨੇ ਉਹ ਉਹ ਕੀ ਗੱਲ ਕਰਨਗੇ ਪਰ ਉਹ ਨਸ਼ੇ ਦਾ ਇਲਜ਼ਾਮ ਲਾ ਰਿਹਾ ਕਿ ਨਸ਼ਾ ਵੇਦਾ ਦਿੱਤੇ ਦਾ ਨਾਮ ਮੈਂ ਤੁਹਾਨੂੰ ਦੱਸ ਉਹ ਹੀ ਦੱਸ ਰਿਹਾ ਜੀ ਜਿਹੜਾ ਉਹਦਾ ਪਰਿਵਾਰ ਹੈ ਸਹਿਜ ਮੱਕੜ ਜੀ ਦਾ ਉਹਦੇ ਫਾਦਰ ਸਾਹਿਬ ਦਸਾਂ ਨੋਹਾਂ ਕੀਰਤ ਕਰਨ ਵਾਲੇ ਉਹ ਪਰਿਵਾਰ ਦੇ ਵਿੱਚ ਆਉਂਦੇ ਨੇ ਮਿਹਨਤੀ ਨੇ ਡੈਰੀ ਦਾ ਕੰਮ ਚਲਾਉਂਦੇ ਨੇ ਵੀ ਆਪਾਂ ਜੇ ਆਪਾਂ ਗੱਲ ਕਰੀਏ ਉਹ ਉਹ ਦੂਜੇ ਦੇ ਦੂਜਾ ਬੰਦਾ ਜਿਹੜਾ ਉਹਦਾ ਉਹਦਾ ਕਿਰਦਾਰ ਤੁਸੀਂ ਦੇਖ ਲਓ ਕਿਸੇ ਨੂੰ ਪੁੱਛ ਕੇ ਦੇਖ ਲਓ ਉਹਦੇ ਬਾਰੇ 295 ਦੇ ਉੱਤੇ ਪਰਚਾ ਹੋਇਆ ਜੀ ਉਹ ਹਰਮੀਤ ਮੁੰਡੇ ਤੇ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਜਾਂਦੇ ਹੋ ਕਿਉਂਕਿ ਸਹਿਜ ਮੱਕੜ ਸਾਹਮਣੇ ਨਹੀਂ ਆ ਰਿਹਾਗਾ ਅੱਜ ਤੁਸੀਂ ਕਾਹ ਬਹੁਤ ਦਿਨ ਬਾਅਦ ਜਿਹੜਾ ਹੈ ਵੀ ਦੇਖੋ ਬੇਨਤੀ ਹੈ ਜੀ ਸਹਿਜ ਮੱਕੜ ਮੈਨੂੰ ਨਹੀਂ ਪਤਾ ਜਿਹੜਾ ਜੋ ਆ ਚੀਜ਼ ਹੈ ਜੇ ਕਿਸੇ ਦੇ ਸੱਟ ਵੱਜੀ ਆ ਉਹ ਕਾਨੂੰਨੀ ਕਾਰਵਾਈ ਆ ਹਨਾ ਜੇ ਤੁਸੀਂ ਗੱਲ ਕਰੋਗੇ ਅਸੀਂ ਸਹਿਜ ਮੱਕੜ ਦੇ ਨਾਲ ਸਾਡਾ ਯੂਥ ਅਕਾਲੀ ਦਲ ਨੌਜਵਾਨ ਅਸੀਂ ਨਾਲ ਖੜੇ ਹਾਂ ਡੱਟ ਕੇ ਪੈਰਾ ਦਵਾਂਗੇ ਜੇ ਜੇ ਉੱਤੇ ਕੋਈ ਗੱਲ ਆਉਂਦੀ ਹੈ ਦੀਪਕ ਕੁਮਾਰ ਵਾਲਮੀਕ ਅਜੀਲਾ ਪ੍ਰਧਾਨ ਕਿਹੜਾ ਟੀਏ ਇਹਨੇ ਕਿਵੇਂ ਦਾ ਗੱਲ ਮਿਲਦਾ ਜੀ ਅਮਿਤ ਰਾਠੀ ਜੀ ਜ਼ਿਲ੍ਹਾ ਪ੍ਰਧਾਨ ਸ਼ੋਮੀ ਅਕਾਲੀ ਦਲ ਦਾ ਅਸੀਂ ਆਪਣੀ ਵਾਰਡ 54 ਚ ਜੀ ਆਇਆਂ ਨੂੰ ਸਵਾਗਤ ਕਰਦੇ ਆ ਜੋ ਸਾਡੇ ਸ਼ੋਮੀ ਅਕਾਲੀ ਦਲ ਦੇ ਇਹਨੇ ਨੌਜਵਾਨ ਭਰਤੀ ਚੱਲ ਰਹੀ ਹੈ ਜਿਸ ਦੇ ਵਿੱਚ ਰਾਠੀ ਜੀ ਸਾਡੇ ਦਿਨ ਰਾਤ ਇੱਕ ਲੱਤ ਦੇ ਖੜੇ ਹੋ ਕੇ ਸੇਵਾ ਕਰ ਰਹੇ ਨੇ ਔਰ ਸਦਾ ਹੀ ਇਹ ਸਾਡੇ ਵਾਲਮੀਕੀ ਭਾਈਚਾਰੇ ਨਾਲ ਜੁੜੇ ਰਹੇ ਨੇ ਔਰ ਅਸੀਂ ਇਹਨਾਂ ਦੇ ਮਿੱਠੇ ਬੋਲਾਂ ਦੇ ਵਿੱਚ ਅਸੀਂ ਨਾਲ ਖੜੇ ਆ ਸਾਨੂੰ ਬੜਾ ਵਦਿਆ ਇਹ ਮੌਕਾ ਮਿਲੇ ਹੈ ਕਿ ਅਸੀਂ ਰਾਠੀ ਜੀ ਦੇ ਨਾਲ ਖੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰੀਏ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਮਹਾਰਿਸ਼ੀ ਵਾਲਮੀਕ ਭਗਵਾਨ ਦਾ ਜੋ ਪੀਰਤ ਦਿੱਤਾ ਹੈ ਇਹ ਸਾਨੂੰ ਕੋਈ ਪਾਰਟੀ ਕੋਈ ਵੀ ਨਹੀਂ ਦੇ ਸਕਦਾ ਸੀ ਚਾਹੇ ਖੁਦ ਪ੍ਰਧਾਨ ਨਰਿੰਦਰ ਮੋਦੀ ਹੋਵੇ ਪੰਪ੍ਰਧਾਨ ਮંત્રી ਨਰਿੰਦਰ ਮੋਦੀ ਹੋਵੇ ਉਹ ਵੀ ਦੇ ਸਕਦਾ ਸੀ ਜੋ ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਵਰਗੀ ਅਮਰ ਜੋਤੀ ਉਹਨਾਂ ਦੇ ਵੱਲੋਂ ਸਾਨੂੰ ਦਿੱਤਾ ਗਿਆ ਇਹ ਦੇਨ ਸਾਨੂੰ ਜਦ ਉਹਨਾਂ ਨੇ ਦਿੱਤੀ ਹੈ ਤਾਂ ਅਸੀਂ ਵੀ ਅੱਜ ਵਾਦਾ ਕਰਦੇ ਹਾਂ ਵੀ ਅਸੀਂ ਸ਼੍ਰੋਮੀਆਂ ਅਕਾਲੀ ਦਾ ਲਾਲ ਕੰਦੇ ਦੇ ਨਾਲ ਕੰਦਾ ਲਾ ਕੇ ਖੜੇ ਆਂ ਔਰ ਖੜਾਂਗੇ ਵੀ ਔਰ ਅਸੀਂ ਨਿਰਪੱਖ ਸੇਵਾ ਕਰਾਂਗੇ ਤੇ ਵੱਧ ਤੋਂ ਵੱਧ ਭਰਤੀ ਕਰਾਂਗੇ ਅਮਰ ਸਿੰਘ ਜੀ 라ਠੀ ਦੀ ਜਿਹੜੀ ਉਹ ਜੂਟੀ ਲਾਈ ਗਈ ਹੈ ਸ਼੍ਰੋਮੀਆਂ ਕਾਲੀ ਦਲ ਵੱਲੋਂ ਉਹਦੇ ਵਿੱਚ ਅਸੀਂ ਬੰਦ ਤੋਂ ਬੰਦ ਪਰਮਰ ਕੇ 25-30000 ਵੋਟਰਾਂ ਨਾਲ ਆਪਣੇ 9000 ਨੌਜਵਾਨਾਂ ਦੀ ਭਰਤੀ ਕਰਾਵਾ